ਅਸੀਂ ਦੇਖਿਆ ਜਗ੍ਹਾ ਜਗ੍ਹਾ ਲੰਗਰ ਚੱਲ ਰਹੇ ਨੇ, ਚੱਲਦੇ ਤਾਂ ਵੇਖੇ, ਪਰ ਹੁਣ ਇੱਥੇ ਅਸੀਂ ਤੁਹਾਨੂੰ ਲੰਗਰ ਪੱਕਦਾ ਵਿਖਾਉਂਦੇ ਆ, ਕਿਸ ਤਰ੍ਹਾਂ ਵਲੰਟੀਅਰ ਸੇਵਾ ਕਰ ਰਹੇ ਨੇ। ਆ ਇੱਕ ਸਿੰਘ ਆਟਾ ਗੁੰਨ ਰਹੇ ਨੇ। ਕੀ ਨਾਮ ਹੈ ਬਾਬਾ ਜੀ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ। ਮੈਂ ਮੈਂ ਅੰਮ੍ਰਿਤਸਰ ਪੰਜਾਬ ਤੋਂ ਹਾਂ ਜੀ।
ਕਿਹੜੀ ਜਗ੍ਹਾ ਤੋਂ? ਅੱਛਾ, ਅੰਮ੍ਰਿਤਸਰ ਤੋਂ ਨੇ। ਆਟਾ ਗੁੰਨ ਰਹੇ ਨੇ ਤੇ ਬੀਬੀਆਂ ਹੁਣ ਰੋਟੀਆਂ ਪਕਾ ਰਹੀਆਂ ਨੇ। ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਤੁਸੀਂ ਕਿਹੜੀ ਜਗ੍ਹਾ ਤੋਂ?
ਮੈਂ ਦਿੱਲੀ ਤੋਂ ਹਾਂ ਜੀ।
ਅੱਛਾ, ਦਿੱਲੀ ਤੋਂ ਨੇ।
ਹਾਂਜੀ, ਮੈਂ
ਤੇ ਦਿੱਲੀ ਤੋਂ ਤਾਂ ਵੈਸੇ ਵੀ ਸਾਡਾ ਸਵਾਲ ਬਣਦਾ ਵੀ ਦਿੱਲੀ ਦੇ ਲੋਕ ਇਹ ਨਹੀਂ ਕਹਿ ਰਹੇ ਵੀ ਸਾਨੂੰ ਬੜੀ ਪਰੇਸ਼ਾਨੀ ਹੈ?
ਨਹੀਂ ਜੀ, ਅਸੀਂ ਤੇ ਅਸੀਂ ਤੇ ਹੁਣ ਤੀਜੀ ਵਾਰ ਆਏ ਆ ਜੀ। ਅਸੀਂ ਪੂਰੀ ਫੁੱਲ ਸਪੋਰਟ 'ਚ ਹੈਗੇ ਆ ਤੇ ਸਪੋਰਟ ਕਰਨ ਵਾਸਤੇ ਹੀ ਇੱਥੇ ਆ ਰਹੇ ਆ ਆਪਣੇ ਭਰਾਵਾਂ ਨੂੰ। ਸਾਡੇ ਪਿੰਡਾਂ ਦੇ ਲੋਕ ਆਏ ਹੋਏ ਨੇ, ਮੇਰੇ ਮਾਮਿਆਂ ਦੇ ਸਭ ਆਏ ਹੋਏ ਨੇ, ਆਪਣੇ ਹੀ ਘਰ ਦੇ ਆਏ ਹੋਏ ਨੇ।
ਕੀ ਨਾਂ ਜੀ ਤੁਹਾਡਾ?
ਪਰਵਿੰਦਰ ਕੌਰ।
ਇਹ ਪ੍ਰਵਿੰਦਰ ਕੌਰ ਜੀ ਨੇ, ਦਿੱਲੀ ਤੋਂ ਆਏ ਨੇ। ਜਿਸ ਤਰ੍ਹਾਂ ਮੀਡੀਆ 'ਚ ਉਛਾਲਿਆ ਜਾ ਰਿਹਾ ਵੀ ਦਿੱਲੀ ਦੇ ਲੋਕਾਂ ਨੂੰ ਬਹੁਤ ਇਨਕਨਵੀਨੀਅੰਸ ਹੋ ਰਹੀ ਹੈ, ਪਰੇਸ਼ਾਨੀ ਹੈ, ਪਰ ਇਹ ਵੀ ਦਿੱਲੀ ਦੇ ਲੋਕ ਨੇ, ਤੀਜੀ ਵਾਰੀ ਆਏ ਨੇ, ਇੱਥੇ ਆ ਕੇ ਖੁਦ ਰੋਟੀਆਂ ਪਕਾਉਣ ਦੀ ਸੇਵਾ ਕਰ ਰਹੇ ਨੇ। ਤੇ ਆ ਇੱਕ ਛੋਟਾ ਜਿਹਾ ਬੇਟਾ ਵੀ ਇੱਕ ਹੈ। ਬੇਟਾ ਦੱਸੋ, ਹਾਂ, ਨਾਂ ਦੱਸੋ ਜਰਾ।
ਜੀ ਚੰਨਪ੍ਰੀਤ ਸਿੰਘ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਜੀ ਅੱਠਵੀਂ।
ਤੇ ਤੁਸੀਂ ਕੀ ਕਰਦੇ ਹੋ?
ਜੀ, ਮੈਂ ਹੁਣੇ ਪਲੱਸ ਟੂ ਆਪਣੇ ਪਾਸ ਕੀਤੀ ਹੈ। ਮੈਂ ਵੀ ਦਿੱਲੀ ਤੋਂ ਹੀ, ਇਹਨਾਂ ਦਾ ਮੁੰਡਾ ਹੈ।
ਅੱਛਾ,
ਤੇ ਮੈਂ ਹੁਣੇ ਪਲੱਸ ਟੂ ਪਾਸ ਕੀਤੀ ਹੈ ਤੇ ਹੁਣ ਬੀ ਐਲ ਐਲ ਬੀ ਵਾਸਤੇ ਮੇਰਾ ਆਈ ਪੀ ਕਾਲਜ ਵਿੱਚ ਐਡਮਿਸ਼ਨ ਹੋਇਆ ਹੁਣੇ। ਤੇ ਹੁਣੇ
ਤੇ ਤੁਸੀਂ ਤੇ ਕਾਨੂੰਨ ਦੀ ਪੜ੍ਹਾਈ ਕਰਨ ਜਾ ਰਹੇ ਹੋ, ਕੀ ਸੋਚਦੇ ਹੋ ਇਸ ਕਾਨੂੰਨਾਂ ਬਾਰੇ?
ਦੇਖੋ, ਮੈਂ ਮੈਨੂੰ ਨਹੀਂ ਲੱਗਦਾ ਕਿ ਇਹ ਵੇਲ ਵੇਲਾ ਹੈਗਾ ਕਿ ਕਾਰਪੋਰੇਟ ਸੈਕਟਰ ਨੂੰ ਡਾਇਰੈਕਟ ਆਪਾਂ ਕਿਸਾਨੀ 'ਚ ਪਾਈਏ। ਤੇ ਬਹੁਤ ਸਾਰੇ ਰੀਜ਼ਨਸ ਹੁੰਦੇ ਨੇ, ਬਹੁਤ ਸਾਰੇ ਆਪਣੇ ਕੋਆਰਡੀਨੇਟਸ ਹੁੰਦੇ ਨੇ, ਸਭ ਕੁਝ ਦੇਖ ਸਮਝ। ਇੱਕ ਜਿਹੜਾ ਕਾਨੂੰਨ ਆਇਆ ਸੀ ਕਿ ਪਰਾਲੀ ਜਲਾਉਣ 'ਤੇ ਪੰਜ ਕਰੋੜ ਦਾ ਜੁਰਮਾਨਾ ਲਾਇਆ ਸੀ ਜੀ ਕੇਜਰੀਵਾਲ ਜੀ ਨੇ ਜਾਂ ਸੈਂਟਰਲ ਗੌਰਮੈਂਟ ਨੇ, ਤਾਂ ਉਹਨਾਂ ਨੂੰ ਇਹ ਵੀ ਸੋਚਣਾ ਚਾਹੀਦਾ ਕਿ ਜੇ ਛੋਟੇ ਕਿਸਾਨ ਜਿਹੜੇ ਹੈਗੇ ਨੇ, ਜੇ ਕਿਸੇ ਨੇ ਫੜ ਲਿੱਤਾ ਕਿ ਉਹ ਪਰਾਲੀ ਜਲਾਉਂਦੇ ਆ, ਉਹ ਕਿੱਥੇ ਅਫੋਰਡ ਕਰਨਗੇ ਜੀ ਪੰਜ ਪੰਜ ਕਰੋੜ ਰੁਪਏ ਹੋਰ ਤਿੰਨ ਸਾਲ ਦੀ ਜੇਲ੍ਹ? ਤਾਂ ਬਹੁਤ ਕੁਝ, ਮਤਲਬ ਬਹੁਤ ਸਾਰੇ ਸਰਕਮਸਟੈਂਸ ਦੇਖ ਕੇ ਹੀ ਫੈਸਲਾ ਲੈਣਾ ਚਾਹੀਦਾ ਹੈ। ਬਾਕੀ ਸਾਰੇ ਆਪਣੇ ਭਰਾ ਆਏ ਹੋਏ ਨੇ, ਆਪਾਂ ਤਾਂ ਸਪੋਰਟ ਹੀ ਕਰ ਸਕਦੇ ਜੀ ਆਪਣੇ ਵੱਲੋਂ, ਹੋਰ ਤੇ ਵਾਹਿਗੁਰੂ ਦੇ।
ਇਹ ਬੱਚੇ ਨੇ ਇੱਕ ਬਹੁਤ ਵੱਡਾ ਪੁਆਇੰਟ ਚੁੱਕਿਆ ਕਿ ਪੰਜ ਕਰੋੜ ਦਾ ਜੁਰਮਾਨਾ ਕਿਸਾਨਾਂ ਤੇ ਜੇ ਪਰਾਲੀ ਜਲਾਉਣਗੇ ਪੋਲੂਸ਼ਨ ਹੋਏਗਾ, ਪਰ ਇੰਡਸਟਰੀ ਜੋ ਲਗਾਤਾਰ ਸਾਲ ਦੇ ਬਾਰਾਂ ਮਹੀਨੇ ਤੀਹ ਦਿਨ ਪੋਲੂਸ਼ਨ ਕਰਦੀ ਹੈ, ਕੀ ਉਸ ਤੇ ਕੋਈ ਪੰਜ ਕਰੋੜ ਜਾਂ ਇੱਕ ਕਰੋੜ ਵੀ ਜੁਰਮਾਨੇ ਦੀ ਪ੍ਰੋਵੀਜ਼ਨ ਹੈ? ਤੇ ਕਿਸਾਨ ਜਿਨ੍ਹਾਂ ਨੂੰ ਬਲੇਮ ਕੀਤਾ ਜਾਂਦਾ, ਉਹਨਾਂ ਦੀ ਪੋਲੂਸ਼ਨ ਮਸਾਂ ਦਸ ਤੋਂ ਪੰਦਰਾਂ ਦਿਨ ਹੁੰਦੀ ਹੈ ਤੇ ਉਸ ਤੇ ਵੀ ਇੱਕ ਪੰਜ ਕਰੋੜ ਦਾ ਜੁਰਮਾਨਾ, ਸ਼ਾਇਦ ਇਹ ਗੱਲ ਜਾਇਜ਼ ਨਹੀਂ ਹੈ। ਇਹ ਲੋਕ ਵੀ ਸਮਝਦੇ ਨੇ। ਹਾਂ, ਤੇ ਕਿਉਂਕਿ ਇਸ ਆੜ 'ਚ ਥੋੜ੍ਹਾ ਜਿਹਾ ਜ਼ਿਆਦਾ ਪਾਵਰਾਂ ਦਿੱਤੀਆਂ ਗਈਆਂ ਨੇ। ਤੁਸੀਂ ਕਿਹੜੀ ਜਗ੍ਹਾ ਤੋਂ ਆਏ ਬੇਟਾ ਸਾਰੇ?
ਦਿੱਲੀ ਤੇ।
ਇਹ ਇਹ ਕਦੋਂ ਤੋਂ ਆ ਰਹੇ ਹੋ ਤੁਸੀਂ ਇੱਥੇ, ਕਦੋਂ ਸੇਵਾ ਕਰਦੇ ਹੋ?
ਛੱਬੀ ਤਰੀਕ ਤੋਂ ਆ ਰਹੇ ਆ ਜੀ।
ਇਹ ਛੱਬੀ ਤਾਰੀਖ ਤੋਂ ਆਏ ਨੇ। ਸਾਰੀ ਸੰਗਤ ਦਿੱਲੀ ਦੀ ਹੈ, ਇੱਥੇ ਸੇਵਾ ਕਰ ਰਹੀ ਹੈ, ਸਬਜ਼ੀਆਂ ਕੱਟ ਰਹੇ ਨੇ, ਕੋਈ ਰੋਟੀਆਂ ਬਣਾ ਰਿਹਾ, ਕੋਈ ਪੇੜੇ ਕਰ ਰਿਹਾ ਤੇ ਕੋਈ ਆਟਾ ਗੁੰਨ ਰਿਹਾ। ਤੁਹਾਨੂੰ ਦਿਖਾ ਰਹੇ ਹਾਂ ਗਰਾਊਂਡ ਜ਼ੀਰੋ ਤੋਂ ਸੱਚ। ਡਿਸਕਵਰ ਪਲੱਸ ਸਿੰਘੂ ਬਾਰਡਰ ਤੁਹਾਡੇ ਨਾਲ ਖੜਾ ਹੈ। ਮੈਂ ਤੇ ਜਗਦੀਪ ਘੁੰਮਣ, ਸਿੰਘੂ ਬਾਰਡਰ, ਦਿੱਲੀ।